ਸਸਟਾਈਨ ਕਿ ਬੀ ਰਿਕੁਐਸਟ ਹੈ ਇਲੈਕਸ਼ਨ ਕਮਿਸ਼ਨ ਨੂੰ ਕਿ ਜਿਹੜੀ ਜਿਹੜੀ ਆ ਲੈਕਸ਼ੀ ਹੋ ਰਹੀ ਹੈ ਉਹਦੇ ਤੇ ਥੋੜਾ ਧਿਆਨ ਦੇ ਪੱਕੀਵੇਂ ਡੇਰਾ ਮੱਬਾ ਨਾ ਨਾ ਕੋਈ ਪੰਜਾਬ ਦੇ ਹੋਰ ਲੋਕਿਆਂ ਚ ਵੀ ਇਹੀ ਪ੍ਰੋਬਲਮ ਆ ਰਹੀ ਹੈ ਸਾਡੇ ਮੋਚੀਠੇ ਚ ਵੀ ਇਹੀ ਪ੍ਰੋਬਲਮ ਆ ਰਹੀ ਹੈ ਜਿਹੜੇ ਆਪੋਜੀਸ਼ਨ ਜਿਹੜੀਆਂ ਆਪੋਜੀਸ਼ਨ 파ਟੀਆਂ ਨੇ ਉਹਨਾਂ ਦੇ ਕਾਗਜ਼ ਸਬਮਿਟ ਵੀ ਕਰਨ ਦੇ ਰਹੇ जे सरकार ने यही करना सा करने का फायदा ही सोट के हुक्मान अनुसार इलैक्शन हो रही है जो कर रहे हो तो प्रॉपर तरीके ना करो ये डेमोक्रेसी है जिथे असी रह रहे हैं ये कोई डिकटेटरशिप नहीं है जी डिकटेटरशिप चाहिए है तो आप ही डिकलेयर कर दो तो जिला प्रधान ਦਸੰਤੀ ਦੇ ਮੈਂਬਰ ਜਿਹੜੇ ਤੁਸੀਂ ਚਾਹਦੇ ਹੋ ਡਿਫਰ ਕਰਕੇ ਖਤਮ ਕਰਵੋ ਪਾਲਾ ਇਸ ਜਿਹੜਾ ਡਰਾਮਾ ਰਚਿਆ ਜਾ ਰਿਹਾ ਹੈ ਕਿ ਨਾ ਚੰਗੀ ਕੋਈ ਲੋਕੀ ਹੈ ਮੇਰੀ ਬੇਨਤੀ ਹੈ ਇਲੈਕਸ਼ਨ ਕਮਿਸ਼ਨ ਨੂੰ ਇਹ ਤੁਸੀਂ ਪਲੀਜ਼ ਇਹਨੂੰ ਇਹਦੇ ਤੇ ਧਿਆਨ ਦਿਓ ਤੇ ਕੁਝ ਕਰੋ ਸਾਡਾ ਸਾਡੀ ਮਜੀਠੇ ਵੀ ਇਹੀ ਹੋ ਰਿਹਾ ਹੈ ਐਸਡੀਐਮ ਦੇ ਦਸਤਰ ਨੂੰ ਅੰਦਰੋਂ ਤਾਲਾ ਲਾ ਦਿੱਤਾ ਇਹਨਾਂ ਨੇ ਤੇ ਲੋਕਾਂ ਨੂੰ ਅੰਦਰ ਜਾ ਕੇ ਪੇਪਰ ਭਰਨ ਨਹੀਂ ਦਿੱਤਾ ਜਾ ਰਿਹਾ ਬਹੁਤ ਬਹੁਤ ਧੰਨਵਾਦ